75 ਸਾਲ ਦੇ ਬਾਬੇ ਨੇ ਪੋਤੀ ਦੀ ਉਮਰ ਦੀ ਕੁੜੀ ਨਾਲ ਕਰਵਾਇਆ ਵਿਆਹ, ਕਾਰਨ ਸੁਣ ਕੇ ਹੋ ਜਾਵੋਗੇ ਹੈਰਾਨ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਜੋੜੀਆਂ ਉੱਪਰੋਂ ਬਣ ਕੇ ਆਉਂਦੀਆਂ ਨੇ, ਪਰ ਹੁਣ ਇੱਕ ਜੋੜੀ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਵੀਂ ਵਿਆਹੀ ਜੋੜੀ ਦਾ photo shoot ਹੋ ਰਿਹਾ ਹੈ। ਦਰਅਸਲ ਇਸ ਵਿੱਚ ਖਾਸ ਗੱਲ ਇਹ ਹੈ ਕਿ ਇਸ ਜੋੜੀ ਦੀ ਉਮਰ ਵਿੱਚ 50 ਸਾਲ ਦਾ ਫਰਕ ਏ। ਇਸ ਵਿਅਕਤੀ ਦੀ ਉਮਰ 75 ਸਾਲ ਏ ਤੇ ਕੁੜੀ ਦੀ ਉਮਰ 25 ਸਾਲ ਏ। ਸੋ ਇਹ ਤਾਂ ਨਹੀਂ ਪਤਾ ਕਿ ਇਸ ਜੋੜੀ ਨੇ ਉਮਰ ਦਾ ਇੰਨਾ ਫਰਕ ਹੋਣ ਦੇ ਬਾਵਜੂਦ ਵੀ ਵਿਆਹ ਕਿਉਂ ਕਰਵਾਇਆ, ਪਰ ਲੋਕ ਇਸ ਜੋੜੀ ਨੂੰ ਦੇਖ ਕੇ ਇਸ ਵਿਅਕਤੀ ਬਾਰੇ ਕਹਿ ਰਹੇ ਨੇ ਕਿ ਬਾਬਾ ਜਾਂਦੀ ਵਾਰ ਵੀ ਵਿਆਹ ਵਾਲਾ ਲੱਡੂ ਖਾਣ ਲੱਗ ਗਿਆ, ਇਸ ਨੂੰ ਸ਼ਰਮ ਆਉਣੀ ਚਾਹੀਦੀ ਹੈ, ਆਪਣੀ ਪੋਤੀ ਦੀ ਉਮਰ ਦੀ ਕੁੜੀ ਨਾਲ ਹੀ ਵਿਆਹ ਕਰਵਾ ਰਿਹਾ ਏ। ਅਤੇ ਕੁਝ ਲੋਕ ਇਸ ਕੁੜੀ ਬਾਰੇ ਕਹਿ ਰਹੇ ਨੇ ਕਿ ਇਸ ਕੁੜੀ ਨੇ ਬਾਬੇ ਦੀ ਉਮਰ ਨਹੀਂ ਸਗੋਂ ਇਸ ਦਾ ਪੈਸਾ ਦੇਖਿਆ ਹੋਣਾ ਏ, ਤਾਂ ਹੀ ਤਾਂ ਇਸ ਬੁੜੇ ਨਾਲ ਵਿਆਹ ਕਰਵਾ ਲਿਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।